ਐਸੋਟਸ ਰੈਵਲੈਂਟ ਫੜੇ ਹੋ ਕੀ ਮਾਮਲਾ ਜੀ ਪਹਿਲੇ ਇਹਦਾ ਗੁਰਜੀਤ ਸਿੰਘ ਹੈ ਗੁਰਜੀਤ ਸਿੰਘ ਪੁੱਤਰ ਕਰਤਾਰ ਸਿੰਘ ਛੇਰਪੁਰ ਵਸਤੀ ਪਿੰਡ ਦਾ ਰੈਨਲ ਇਹਨੇ ਕਿ ਆਪਣੇ ਰਤਨ ਕੁਵਾਰ ਸੀ ਨੌਜਵਾਨ ਉਹਨੂੰ ਇਹ ਝਾਸਾ ਦਿੱਤਾ ਵੀ ਤੈਨੂੰ ਮੈਂ ਯੂ ਐਸ ਏ ਭੇਜਦਾ ਬਾਹਰਲੇ ਦੇਸ ਉਹ ਤੋਂ ਪੈਸੇ ਰਕਮ 7.5 ਲੱਖ ਹਾਸਲ ਕਰ ਲਿਆ ਉਸ ਬਾਅਦ ਉਹਨੂੰ ਦੁਬਈ ਭੇਜ ਦਿੱਤਾ ਜੀ ਦੁਬਈ ਉੱਥੇ ਵੇਟ ਕਰਦਾ ਰਿਹਾ ਵੀ ਮੈਨੂੰ ਅੱਗੇ ਲੈ ਕੇ ਜਾਊਗਾ ਉੱਥੋਂ ਫਿਰ ਰਤਨ ਕੁਮਾਰ ਇਹਦਾ ਸਾਡਾ ਸ਼ਿਕਾਇਤ ਕਰਦਾ ਸਾਡੇ ਕੋਲੇ ਉਹ ਤੋਂ ਵਾਪਸ ਆਇਆ ਉਸ ਵਾਰ ਨੇ ਸ਼ਿਕਾਇਤ ਕੀਤੀ ਕਿ ਇਹਦੇ ਐਫਆਰ ਦਰਜਿਤ ਨਹੀਂ ਸਤਿਕਾਰ ਰਹੀ ਦੀ ਤੇ ਉਹ ਸਮੇਂ ਤੋਂ ਹੀ ਇਹ ਘੋੜਾ ਚੱਲੇ ਆ ਰਿਹਾ ਸੀ ਇਹਨੂੰ ਅਸੀਂ ਹੁਣ ਅਰੈਸਟ ਕੀਤਾ ਮਾਨਜੂਬ ਅਦਾਲਤ ਵਿੱਚ ਪੇਸ਼ ਕਰਕੇ ਫ੍ਰੀ ਰਿਮਾਂਡ ਤੇ ਹੈ ਅੱਗੇ ਤੁਸੀਂ ਤਰ੍ਹਾਂ ਦੇਖੀਓ ਗੋ ਵੀ ਕੀ ਕੀ ਅੱਗੇ ਨੇ ਹੋਰ ਲੋਕਾਂ ਨਾਲ ਕਿੰਨਾ ਨਾ ਠੱਗੀ ਬਣਿਆ ਦੂਸਰਾ ਮਾਮਲਾ ਕੀ ਹੈ ਦੂਸਰਾ ਮਾਮਲਾ ਜੀ ਸਤਿੰਦਰ ਕੌਰ ਦਾ ਇਹ ਮਛੀਵੜਾ ਸਾਹਿਬ ਜੀ ਉਹ ਰਹਿਣ ਵਾਲੀ ਆ ਤੇ ਇਹਦੇ ਨਾਲ ਇਹਦਾ ਘਰ ਵਾਲਾ ਕਮਲਜੀਤ ਸਿੰਘ ਇਹਨਾਂ ਨੇ ਦੋਹਾਂ ਨੇ પતિ ਪਤਨੀ ਨੇ 16 ਵਿਅਕਤੀਆਂ ਨੂੰ ਚਾਸੇ ਚਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲਿੰਗ ਕਰਾਵਾਂਗੇ ਬਾਅਦ ਦੇ ਬਾਹਰਲੇ ਦੇਸ਼ ਵੀ ਜਾਂਦੇ 16 ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ 34.5 ਲੱਖ ਰੁਪਏ ਦੀ ਹਸ ਕਰ ਲੈ ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ ਨਾ ਹੀ ਉਹਨਾਂ ਦੇ ਪੈਸੇ ਗਾਏ ਇਹਨੂੰ ਵੀ ਫਿਰ ਪ੍ਰੋਡਕਸ਼ਨ ਬਦਨ ਤੇ ਲਿਆਂਦਾ ਤੇ ਇਹਦੀ ਗ੍ਰਿਫਤਾਰੀ ਪਈ ਆ ਪੁਲਿਸ ਰਿਮਾਰਡ ਹਾਸਲ ਕਰ ਲਿਆ ਅੱਗੇ ਫਰਦਰ ਇਨਵੈਸਟੀਗੇਸ਼ਨ ਇਹਨਾਂ ਦੇ ਪਹਿਲਾਂ ਵੀ ਪਰਸੇ ਦਰਜ ਸੀ ਹਾਂ ਜੀ ਇਹਦੇ ਸੁਤਮਿੰਦਰ ਕੌਰ ਤੇ ਕਮਲਜੀਤ ਦੇ ਇਹਨਾਂ ਦੇ ਖਿਲਾਫ ਕੱਦਮ ਲਈ ਵੱਖ-ਵੱਖ ਖਾਣੇ ਤੇ ਦਰਜ ਕੋਈ ਰਿਕਵਰੀ ਹੋਈ ਜੀ ਪੇਮੈਂਟ ਦੀ ਇਹਨਾਂ ਤੋਂ ਪੈਸੇ ਪੇਮੈਂਟ ਦੀ ਦੇਖੋ ਜੀ ਅਸੀਂ ਤਾਂ ਆਪਣੇ ਪੁਲਿਸ ਰਿਮਾਰਡ ਵਿੱਚ ਰਿਕਵਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ ਜੂਰ 100% ਰਿਕਵਰੀ ਕਰਾਵਾਂਗੇ ਅਸੀਂ ਗ੍ਰਿਫਤਾਰੀ ਕਿਤੇ ਇਸ ਤਰ੍ਹਾਂ ਕੋਰਤ ਅਸੀਂ ਪੁਲਿਸ ਆਪਣੇ ਪ੍ਰੋਡਕਸ਼ਨ ਤੇ ਲੈ ਜਾਂਦੇ ਆ ਜੀ ਕਪੂਰਥਲੇ ਜ਼ਿਲ੍ਹੇ ਚ ਤੇ ਗੁਰਜੀਤ ਸਿੰਘ ਅਸੀਂ ਮਛਵਾੜਾ ਸਾਹਿਬ ਤੋਂ ਗ੍ਰਿਫਤਾਰ ਕਰਿਆ